ਲੁਧਿਆਣੇ ਸ਼ਹਿਰ ਵਿੱਚ ਸ਼ੇਰਪੁਰ ਚੌਂਕ ਤੇ ਇੱਕ ਕਾਲਜ ਦੀ ਵਿਦਿਆਰਥਣ ਨੇ PRTC ਬੱਸ ਨੂੰ ਰੋਕ ਕੇ ਖੂਬ ਹੰਗਾਮਾ ਕੀਤਾ। ਹਾਈਵੇ ਤੇ ਜਾਮ ਦੀ ਸਥਿਤੀ ਬਣ ਗਈ। ਸਰਕਾਰੀ ਬੱਸਾਂ ਦੇ ਡਰਾਈਵਰਾਂ ਤੇ ਵਿਦਿਆਰਥਣ ਨੇ ਧੱਕੇਸ਼ਾਹੀ ਦੇ ਦੋਸ਼ ਲਾਏ ਨੇ। ਵਿਦਿਆਰਥਣ ਦਾ ਹੰਗਾਮਾ ਦੇਖ ਕੇ ਮੌਕੇ ਤੇ ਸ਼ੇਰਪੁਰ ਪੁਲਿਸ ਚੌਂਕੀ ਦੇ ਅਧਿਕਾਰੀ ਵੀ ਅਤੇ ਹੋਰ ਫੋਰਸ ਪਹੁੰਚੀ। ਵਿਦਿਆਰਥਣ ਦਾ ਦੋਸ਼ ਹੈ, ਸਰਕਾਰੀ ਬੱਸ ਡਰਾਈਵਰ ਹੀ ਉਹਨਾਂ ਦਾ ਸਰਕਾਰੀ ਪਾਸ ਵੇਖਣ ਦੇ ਬਾਵਜੂਦ ਉਹਨਾਂ ਨੂੰ ਬੱਸ ਵਿੱਚ ਨਹੀਂ ਚੜਾਉਂਦੇ। ਜੇਕਰ ਉਹ ਬੱਸ ਵਿੱਚ ਬੈਠ ਜਾਣ ਤਾਂ ਉਹਨਾਂ ਨੂੰ ਉਹਨਾਂ ਦੇ ਕਾਲਜ ਦੇ ਕੋਲ ਰੋਕਣ ਦੀ ਜਗ੍ਹਾ ਖੰਨਾ ਬੱਸ ਸਟੈਂਡ ਤੇ ਉਤਾਰਦੇ ਨੇ। ਉੱਥੋਂ ਫਿਰ ਵਾਪਸ ਕਾਲਜ ਤੱਕ ਵਿਦਿਆਰਥਣ ਪ੍ਰਾਈਵੇਟ ਆਟੋ ਕਰਕੇ ਆਉਂਦੇ ਨੇ। ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਪੁਲਿਸ ਕਰਮਚਾਰੀਆਂ ਨੇ ਸਮਝਾ ਕੇ ਇਹ ਜਿਹੜਾ ਹਾਈਵੇ ਤੋਂ ਪਿੱਛੇ ਹਟਾਇਆ। ਇੱਕ ਵਿਦਿਆਰਥਣ ਨੇ ਕਿਹਾ, ਸਵੇਰੇ ਉਹ ਸਰਕਾਰੀ ਬੱਸ ਵਿੱਚ ਬੈਠਣ ਲੱਗੇ ਤਾਂ ਡਰਾਈਵਰ ਅਤੇ ਕੰਡਕਟਰ ਨੇ ਉਸ ਨਾਲ ਬਦਤਮੀਜ਼ੀ ਕੀਤੀ। ਡਰਾਈਵਰ ਨੇ ਕਿਹਾ ਕਿ ਉਹਨਾਂ ਦੀ ਬੱਸ ਵਿੱਚ 52 ਸਵਾਰੀਆਂ ਪੂਰੀਆਂ ਨੇ, ਇਸ ਕਾਰਨ ਉਹਨਾਂ ਨੂੰ ਬੱਸ ਵਿੱਚ ਨਹੀਂ ਚੜਨ ਦੇ ਸਕਦਾ। ਫਿਰ ਵੀ ਕੁਝ ਵਿਦਿਆਰਥੀ ਬੱਸ ਵਿੱਚ ਚੜ ਗਏ, ਜਿਸ ਕਾਰਨ ਉਸਨੇ ਬੱਸ ਰੋਕ ਦਿੱਤੀ। ਵਿਦਿਆਰਥਣਾਂ ਨੇ ਬੱਸ ਦੇ ਅੰਦਰ ਵੀਡੀਓ ਵੀ ਬਣਾਈ। ਵੀਡੀਓ ਦੇ ਵਿੱਚ ਵਿਦਿਆਰਥੀ ਅਤੇ ਬੱਸ ਕੰਡਕਟਰ ਕਾਫੀ ਬਹਿਸਬਾਜ਼ੀ ਕਰਦੇ ਹੋਏ ਦਿਖ ਰਹੇ ਨੇ। ਕੁਝ ਸਵਾਰੀਆਂ ਦੇ ਨਾਲ ਵੀ ਵਿਦਿਆਰਥੀਆਂ ਦੀ ਬਹਿਸਬਾਜ਼ੀ ਹੋਈ ਹੈ। ਵਿਦਿਆਰਥਣ ਨੇ ਕਿਹਾ, ਉਹਨਾਂ ਨੇ ਸਿਰਫ PRTC ਦੀ ਬੱਸ ਰੋਕੀ ਹੈ, ਬਾਕੀ ਬੱਸ ਡਰਾਈਵਰ ਖੁਦ ਹੀ ਰੋਕ ਰਹੇ ਨੇ। ਵਿਦਿਆਰਥਣ ਦੇ ਮੁਤਾਬਿਕ ਹੀ ਉਹਨਾਂ ਤੇ ਇਹ ਜਿਹੜਾ ਕਾਰਵਾਈ ਕਰਨ ਦਾ ਪੁਲਿਸ ਅਤੇ ਬੱਸ ਡਰਾਈਵਰ ਦਬਾਅ ਬਣਾ ਰਹੇ ਨੇ ਅਤੇ ਸਰਕਾਰੀ ਬੱਸਾਂ ਦੇ ਕੰਡਕਟਰ ਹੀ ਉਹਨਾਂ ਦਾ ਪਾਸ ਵੇਖਦੇ ਹੀ ਉਹਨਾਂ ਨੂੰ ਗਾਲਾਂ ਤੱਕ ਦਿੰਦੇ ਨੇ। ਵਿਦਿਆਰਥਣ ਨੇ ਕਿਹਾ ਕਿ ਪਾਸ ਬਣਵਾਉਣ ਦੇ ਲਈ ਉਹ ਸਵੇਰੇ 4 ਵਜੇ ਲਾਈਨਾਂ ਦੇ ਵਿੱਚ ਲੱਗਦੇ ਨੇ, ਪਰ ਡਰਾਈਵਰ ਹੀ ਉਹਨਾਂ ਦੇ ਕੋਲ ਪਾਸ ਹੋਣ ਦੇ ਬਾਵਜੂਦ ਵੀ ਬੱਸਾਂ ਦੇ ਵਿੱਚ ਚੜਾਉਣ ਤੋਂ ਗੁਰੇਜ਼ ਕਰਦੇ ਨੇ। ਵਿਦਿਆਰਥਣ ਨੇ ਕਿਹਾ ਕਿ ਰੋਜ਼ਾਨਾ ਸਰਕਾਰੀ ਬੱਸ ਕਾਲਜ ਦੇ ਬਾਹਰ ਰੁਕਣ ਦੀ ਜਗ੍ਹਾ ਤੇ ਖੰਨਾ ਬੱਸ ਸਟੈਂਡ ਤੇ ਰੁਕਦੀ ਹੈ। ਇਸ ਕਾਰਨ ਹੀ ਉਹਨਾਂ ਦਾ ਕਾਫੀ ਸਮਾਂ ਵੀ ਬਰਬਾਦ ਹੁੰਦਾ ਹੈ। ਜਦੋਂ ਕਾਲਜ ਪਹੁੰਚਦੇ ਨੇ, ਉਦੋਂ ਤੱਕ ਉਹਨਾਂ ਦੇ ਦੋ ਲੈਕਚਰ ਖਤਮ ਹੋ ਚੁੱਕੇ ਹੁੰਦੇ ਨੇ। ਇਸ ਮਾਮਲੇ ਸੰਬੰਧੀ Ludhiana ਦੇ ਜਿਹੜੇ RTA Randeep Heer ਨਾਲ ਸੰਪਰਕ ਕੀਤਾ ਤਾਂ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਸੋ ਤੁਹਾਨੂੰ ਵੀ ਇਸ ਨਾਲ ਜੁੜੀਆਂ ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਉਹ ਸਰ, ਕੋਈ ਗੱਲ ਐਡੀ ਨਹੀਂ ਹੈਗੀ, ਬਸ ਰੂਲ ਫੋਲੋ ਕਰ ਰਹੇ ਆ ਜਿਹੜੇ ਕੋਰਟ ਦੇ ਆ ਤੇ 52 ਸਵਾਰੀਆਂ ਦੇ। ਚਲੋ ਫਿਰ ਵੀ ਸਾਡੇ ਪ੍ਰਧਾਨਾਂ ਨੇ ਕਿਹਾ ਵੀ ਪਹਿਲੇ ਟਾਈਮ ਤੇ ਲਾਸਟ ਟਾਈਮ ਤੁਸੀਂ ਦੋ ਚਾਰ ਬੰਦੇ ਲੈ ਕੇ ਜਾ ਸਕਦੇ ਜੀ, ਤੇ ਲੈ ਕੇ ਵੀ ਜਾ ਰਹੇ ਹਾਂ। ਫਿਰ ਇੱਥੇ ਕੋਈ ਸਟੂਡੈਂਟ ਹੀ ਸ਼ੇਰਪੁਰ ਚੌਕ ਤੇ ਮਤਲਬ ਕਿ 30 35 ਜਾਣੇ ਹੋਣਗੇ ਤੇ ਸਾਡੀ ਬੱਸ ਤਕਰੀਬਨ ਪਹਿਲਾਂ ਫੁੱਲ ਸੀ ਤੇ ਇੱਕ ਸੀਟ ਤੇ ਛੇ ਛੇ ਜਾਣੇ ਬੈਠ ਗਏ, ਕੋਈ ਗੋਦੀਆਂ 'ਚ ਬੈਠ ਗਏ, ਕੋਈ ਸੀਟਾਂ ਦੇ ਉੱਪਰ। ਇਹਨਾਂ ਨੇ ਕਿਹਾ ਵੀ ਭਾਈ ਤੁਸੀਂ ਇੱਦਾਂ ਨਾ ਬੈਠੋ, ਤਿੰਨ ਸੀਟਾਂ ਦੀ ਬੰਦਿਆਂ ਦੀ ਸੀਟ, ਤਿੰਨ ਜਾਣੇ ਬੈਠੋ। ਇਹ ਆਂਹਦੇ ਨਹੀਂ ਭਾਈ, ਅਸੀਂ ਇੱਦਾਂ ਬਹਿ ਕੇ ਚੱਲ ਜਾਂਗੇ ਤੇ ਪਰ ਅਸੀਂ ਉਤਰਨਾ ਨਹੀਂ ਆ। ਤੇ ਮੈਂ ਤਾਂ ਇਹੋ ਕਿਹਾ, ਮੈਂ ਕਿਹਾ ਭਾਈ ਉਤਰਨਾ ਪੈਣਾ ਤੁਹਾਨੂੰ, ਸਾਨੂੰ ਜਿੰਨੀ ਕਪੈਸਿਟੀ ਲਾਊਗਾ ਅਸੀਂ ਉਸੇ ਹਿਸਾਬ ਨਾਲ ਚੱਲਾਂਗੇ। ਤੇ ਇਹ ਨਹੀਂ ਉਤਰੇ, ਮੈਂ ਥੱਲੇ ਉਤਰ ਗਿਆ। ਮੈਂ ਕਿਹਾ ਭਾਈ ਫਿਰ ਗੱਡੀ ਰੁਕ ਜਾਣੀ ਜੇ, ਫਿਰ ਨਹੀਂ ਜਾਇਆ ਜਾਣਾ, ਫਿਰ ਇੱਦਾਂ ਤੇ ਗੱਡੀ ਚੱਲਣੀ ਨਹੀਂ ਅੱਗੇ।
ਫਿਰ ਸਵਾਰੀਆਂ ਸੀ ਕੁਝ, ਉਹਨਾਂ ਨੇ ਕਿਹਾ ਆਂਦੇ ਵੀ ਸਾਨੂੰ ਹਰਾਸਮੈਂਟ ਨਾ ਕਰੋ ਇਹਨਾਂ ਸਟੂਡੈਂਟਾਂ ਨੂੰ, ਤੇ ਤੁਸੀਂ ਮਤਲਬ ਕਿ ਉਹਨਾਂ ਨੂੰ ਜਿੰਨੀ ਕਪੈਸਿਟੀ ਅਲਾਊਡ ਓਨੇ ਲੈ ਕੇ ਜਾਣਗੇ ਉਹ, ਫਿਰ ਵੀ ਤੁਸੀਂ ਵੱਧ ਜੇ ਫਿਰ ਵੀ ਉਹ ਲੈ ਕੇ ਜਾਂਦਾ। ਇਹ ਉਹਨਾਂ ਦੇ ਵੀ ਗਲ ਗੁਲ ਪੈ ਗਏ ਬੱਚੇ ਵਿੱਚੋਂ, ਇੱਕ ਦੀ ਤੇ ਚਲੋ ਪੱਗ ਵਿਚਾਰੇ ਦੀ ਲੱਥ ਗਈ। ਤੇ ਫਿਰ ਸਾਡੇ ਇੰਸਪੈਕਟਰ ਆਏ ਡੀਪੂ ਵਿੱਚੋਂ, ਫਿਰ ਡੀਪੂਆਂ ਦੇ ਵੀ ਗਲ ਪੈ ਗਏ ਉਹਨਾਂ ਦੇ ਇੰਸਪੈਕਟਰਾਂ ਦੇ। ਤੇ ਇੱਥੋਂ ਮੁਲਾਜ਼ਮ ਗਏ ਚੌਂਕੀ ਚੋਂ, ਚਲੋ ਕੋਈ ਦਬਕਾ ਦੁਬਕਾ ਮਾਰ ਦਿੰਦੇ ਬੱਚੇ ਆ, ਤੇ ਫਿਰ ਉਹਨਾਂ ਦੇ ਵੀ ਵਿਚਾਰਿਆਂ ਦੇ ਗਲ ਗੁਲ ਪੈ ਜਾਂਦੇ ਦੂਜਿਆਂ ਦੇ ਮੁਲਾਜ਼ਮਾਂ ਦੇ। ਫਿਰ ਇਹੀ ਚੱਕਰ ਹੋਇਆ ਜੀ, ਹੋਰ ਕੋਈ ਗੱਲ ਨਹੀਂ ਏਡੀ।
ਤੇ ਹੁਣ ਉਹਨਾਂ ਦੀ ਫੈਮਿਲੀ ਵਾਲੇ ਆਏ ਆ, ਕਹਿੰਦੇ ਕਿ ਕੋਈ ਬਦਤਮੀਜ਼ੀ ਕੀਤੀ ਗਈ ਹੈ।
ਬਦਤਮੀਜੀ ਨਹੀਂ ਜੀ ਕਿਸੇ ਨਾਲ ਵੀ ਹੋਈ, ਬਦਤਮੀਜੀ ਤੇ ਤੁਹਾਡੇ ਸਾਹਮਣੇ ਹੀ ਆ। ਇੱਥੇ ਇਹੋ ਮੁਲਾਜ਼ਮ ਹੀ ਇਹਨਾਂ ਨੂੰ ਲੈ ਕੇ ਆਏ, ਅਸੀਂ ਤਾਂ ਕਿਸੇ ਨੇ ਕੁਝ ਕਿਹਾ ਹੀ ਨਹੀਂ। ਅਸੀਂ ਤਾਂ ਕਹਿੰਦੇ ਚਲੋ ਕੋਈ ਨਹੀਂ ਬੱਚੇ ਆ, ਜਿੱਦਾਂ ਵੀ ਚਲੋ ਦਬਕਾ ਦਬਕੂ ਕੇ ਚਲੋ ਛੱਡੋ ਖਹਿੜਾ, ਗੱਲ ਨਿਬੇੜੋ। ਤੇ ਅਸੀਂ ਤਾਂ ਕੋਈ ਐਡੀ ਗੱਲ ਕੀਤੀ ਨਹੀਂ ਆ ਕਿਸੇ ਨੇ ਇਹਨਾਂ ਨੂੰ ਦਬਕਾ ਜਾਂ ਧੱਕਾ ਕੋਈ ਮਿਸਬੀਹੇਵ ਕਿਸੇ ਨੇ ਨਹੀਂ ਕੋਈ ਕੀਤਾ।
ਹੁਣ ਮੰਗ ਕੀ ਕਰਦੇ ਆ?
ਕੋਈ ਨਹੀਂ, ਮੰਗ ਇਹੋ ਹੀ ਆ ਵੀ ਜਿਹੜੇ ਹਿਸਾਬ ਨਾਲ ਰੂਲ ਉਸੇ ਹਿਸਾਬ ਨਾਲ ਚੱਲੋ। ਅਸੀਂ ਤੇ ਨਾ ਸਾਡੇ ਨਾਲ ਧੱਕਾ ਹੋਵੇ ਨਾ ਸਵਾਰੀ ਨਾਲ ਧੱਕਾ ਹੋਵੇ।
ਕਿਹੜੀ ਕਿਹੜੀ ਜਗ੍ਹਾ ਜਾਣਾ ਸੀ ਬੱਚਿਆਂ ਨੇ?
ਬੱਚਿਆਂ ਨੇ ਜਾਣਾ ਹੈ ਗੁਲਜ਼ਾਰ ਕਾਲਜ
ਖੰਨੇ।
ਖੰਨੇ।
ਪਰ ਉੱਥੇ ਸਟਾਪ ਨਹੀਂ ਹੈਗਾ ਤੁਹਾਡਾ?
ਨਹੀਂ, ਉੱਥੇ ਸਟਾਪ ਨਹੀਂ ਹੈਗਾ ਜੀ। ਇਹਨਾਂ ਦੇ ਇਹ ਸਾਰੇ ਇਹਨਾਂ ਦੇ ਪਾਸ ਵੀ ਖੰਨੇ ਦੇ ਹੀ ਬਣੇ ਹੋਏ ਆ।
ਪਰ ਇਹ ਤਾਂ ਵੀ ਰੁਕਵਾਉਂਦੇ।
ਉਹ ਅਸੀਂ ਸਾਡਾ ਆਪਣਾ ਮੰਨ ਲਓ ਕਿ ਜਿੱਦਾਂ ਭਾਈ ਬੰਦੀ ਆ, ਅਸੀਂ ਉਹਨਾਂ ਨੂੰ ਉੱਥੇ ਲਾਹ ਦਈਦਾ, ਚਲੋ ਯਾਰ ਬੱਚੇ ਆ, ਇਹਨਾਂ ਨੂੰ ਲਾਹ ਕੇ ਜਾਣਾ ਆਪਾਂ, ਬਸ ਇਹੀ ਚੱਕਰ ਆ, ਹੋਰ ਕੋਈ ਗੱਲ ਨਹੀਂ ਹੈਗੀ ਜੀ।